ਹਿਮਾਚਲ ਪ੍ਰਦੇਸ਼ ਵਿੱਚ ਟੋਲ ਨਾਕੇ ਤੇ ਕਰਮਚਾਰੀਆਂ ਨਾਲ ਕੁੱਟਮਾਰ ਕਰਕੇ ਪਚਵੰਜਾ ਹਜ਼ਾਰ ਲੁੱਟਣ ਵਾਲੇ ਨਿਹੰਗ ਨੂੰ ਗ੍ਰਿਫਤਾਰ ਕਰਨ ਆਈ ਹਿਮਾਚਲ ਪੁਲਿਸ ਤੇ ਨਿਹੰਗ ਅਤੇ ਉਸ ਨਾਲ ਦੋ ਮਹਿਲਾ ਸਾਥੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਇਸੇ ਦੌਰਾਨ ਮਦਦ ਕਰਨ ਪਹੁੰਚੀ ਖਰੜ ਸਿਟੀ ਪੁਲਿਸ ਨੇ ਦੋ ਮੁਲਾਜ਼ਮਾਂ ਨੂੰ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ। ਸ਼ਨੀਵਾਰ ਦੁਪਹਿਰ ਦੋ ਵਜੇ ਨਿਹੰਗ ਨੂੰ ਗ੍ਰਿਫਤਾਰ ਕਰਨ ਪੁੱਜੀ ਪੁਲਿਸ ਉੱਤੇ ਨਿਹੰਗ ਵੱਲੋਂ ਸਥਾਨਕ ਨਿੱਝਰ ਚੌਂਕ ਤੇ ਨੇੜੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਨਿਹੰਗ ਦੀ ਕਾਰ ਵਿੱਚ ਸਵਾਰ ਦੋ ਔਰਤਾਂ ਨੇ ਵੀ ਪੁਲਿਸ ਤੇ ਹਮਲਾ ਕਰ ਦਿੱਤਾ, ਜਿਸ ਸਬੰਧ ਵਿੱਚ ਸਿਟੀ ਥਾਣਾ ਖਰੜ ਵਿੱਚ ਦੋਸ਼ੀਆਂ ਦੇ ਵਿਰੁੱਧ ਕੇਸ ਦਰਜ ਕਰ ਲਿਆ ਹੈ। ਨਿਹੰਗ ਨੂੰ ਗ੍ਰਿਫਤਾਰ ਕਰ ਹਿਮਾਚਲ ਪੁਲਿਸ ਆਪਣੇ ਨਾਲ ਲੈ ਗਈ। ਡੀਐਸਪੀ ਖਰੜ ਦੇ ਅਨੁਸਾਰ ਸਿਟੀ ਥਾਣਾ ਖਰੜ ਵਿੱਚ ਨਿਹੰਗ ਅਤੇ ਉਸ ਦੇ ਨਾਲ ਦੋ ਔਰਤਾਂ ਦੇ ਵਿਰੁੱਧ ਪੁਲਿਸ ਤੇ ਕਾਤਲਾਨਾ ਹਮਲਾ ਕਰਨ ਅਤੇ ਸਰਕਾਰੀ ਕਾਰਜਾਂ ਵਿੱਚ ਰੁਕਾਵਟ ਪਾਉਣ ਸੰਬੰਧੀ ਮੁਕੱਦਮਾ ਦਰਜ ਕਰ ਲਿਆ ਹੈ। ਨਿਹੰਗ ਦੀ ਪਹਿਚਾਣ ਅਮਨਦੀਪ ਸਿੰਘ ਵਾਸੀ ਮਹਾਰਾਸ਼ਟਰ ਵਜੋਂ ਹੋਈ ਹੈ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇੱਕ ਨਿਹੰਗ ਨੂੰ, ਜਿਸ ਨੇ ਟੋਲ ਨਾਕੇ ਤੇ ਕਰਮਚਾਰੀਆਂ ਲੁੱਟਪਾਟ ਕੀਤੀ ਸੀ ਔਰ ਉਹ ਕਿਰਪਾਨਾਂ ਚਲਾ ਰਿਹਾ ਹੈ ਔਰ ਸਾਰੇ ਜਾਣੇ ਡਰੇ ਹੋਏ ਹਨ। ਉਸ ਤੋਂ ਬਾਅਦ ਜਿਵੇਂ ਹੀ ਉਹ ਨਿੱਝਰ ਚੌਂਕ ਤੇ ਹਿਮਾਚਲ ਦੀ ਪੁਲਿਸ ਉਸ ਨੂੰ ਘੇਰਾ ਪਾਉਂਦੀ ਹੈ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਹ ਸਾਰੇ ਜਾਣੇ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੰਦੇ ਹਨ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਅਫਰਾ ਤਫਰੀ ਦਾ ਮਾਹੌਲ ਜਿਹੜਾ ਹੈ ਉਹ ਖਰੜ ਦੇ ਨਿੱਝਰ ਰੋਡ ਤੇ ਵੇਖ ਸਕਦੇ ਹੋ। ਤਸਵੀਰਾਂ ਬਿਲਕੁਲ ਸਾਫ਼ ਨੇ। ਹਿਮਾਚਲ ਪ੍ਰਦੇਸ਼ ਵਿੱਚ ਟੋਲ ਨਾਕੇ ਤੇ ਕਰਮਚਾਰੀਆਂ ਨਾਲ ਇਸ ਨਿਹੰਗ ਸਿੰਘ ਨੇ ਕੁੱਟਮਾਰ ਕੀਤੀ ਸੀ। ਹੁਣ ਇਹ ਵੀ ਪੁਲਿਸ ਜਾਂਚ ਕਰ ਰਹੀ ਹੈ ਕਿ ਅਸਲੀ ਨਿਹੰਗ ਸਿੰਘ ਹੈ ਜਾਂ ਫਿਰ ਬਾਣੇ ਦੇ ਰੂਪ ਦੇ ਵਿੱਚ ਕੋਈ ਲੁਟੇਰਾ ਹੈ। ਬਹਰਹਾਲ ਪੁਲਿਸ ਨੇ ਇਹਨਾਂ ਸਾਰੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰੋਂ ਨਿਹੰਗ ਨੂੰ ਹਿਮਾਚਲ ਦੀ ਪੁਲਿਸ ਨਾਲ ਲੈ ਗਈ ਹੈ, ਜਿੱਥੇ ਉਸ ਨੇ ਕਿਸੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।